ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਜਿਸ ਤਰ੍ਹਾਂ CANADA ਦੇ ਵਿੱਚ ਫਿਰੌਤੀਆਂ ਦਾ ਕੰਮ ਜਿਹੜਾ ਉਹ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕਾ ਹੈ ਔਰ ਇੱਥੋਂ ਤੱਕ ਕਿ ਅੱਗੇ ਵੱਧ ਚੁੱਕਾ ਆ ਕਿ ਇਹਦੀ ਰੋਕਥਾਮ ਕਰ ਸਕਣੀ ਬਹੁਤ ਮੁਸ਼ਕਲ ਹੋ ਰਹੀ ਹੈ। ਫਿਰ ਵੀ ਪੰਜਾਬੀ ਭਾਈਚਾਰੇ ਦੇ ਸੀਨੀਅਰ ਜੂਨੀਅਰ ਲੋਕਾਂ ਨੇ ਇਕੱਠੇ ਹੋ ਕੇ ਇਹਦੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਆ। ਆਪਾਂ ਇਹਦੇ ਉੱਤੇ ਵੀ ਵਿਚਾਰ ਕਰਾਂਗੇ ਔਰ ਉਸ ਤੋਂ ਉਪਰੰਤ ਜਿਹੜੇ ਅਮਰੀਕਾ ਆ, ਉਹਨਾਂ ਨੇ ਜਿਹੜੇ ਐਚ ਵਨ ਬੀ ਵੀਜ਼ੇ ਆ, ਉਹਨਾਂ ਦੇ ਦੇਣੇ ਐਪਲੀਕੇਸ਼ਨਾਂ ਜਿੰਨੀਆਂ ਵੀ ਆਈਆਂ ਸੀ ਜਾਂ ਜਿੰਨੀਆਂ ਨੂੰ ਵੀ ਸੱਦਿਆ ਗਿਆ ਸੀ, ਉਹ ਸਾਰੀਆਂ ਦੇ ਉੱਪਰ ਇੱਕ ਖੜੋਤ ਲਗਾ ਦਿੱਤੀ ਹੈ। ਅਜੇ ਹਾਲ ਦੀ ਘੜੀ ਜਿਹੜੇ ਆ ਕਿਸੇ ਵੀ ਕਿਸਮ ਦੇ ਐਚ ਵਨ ਬੀ ਵੀਜ਼ੇ ਲਈ ਦਰਖਾਸਤਾਂ ਦੇਣ ਵਾਲਿਆਂ ਨੂੰ ਵੀਜ਼ਾ ਨਹੀਂ ਦਿੱਤਾ ਜਾ ਰਿਹਾ। ਇਹ ਵੀ ਤੁਹਾਡੇ ਲਈ ਜਾਣਕਾਰੀ ਵਾਲੀ ਗੱਲ ਹੈ। ਔਰ ਦੂਸਰਾ ਜਿਹੜਾ ਆਬਾਦੀ ਜਿਹੜੀ ਆ ਉਹ ਸੀਨੀਅਰ ਸਿਟੀਜ਼ਨ ਦੀ, ਉਹ ਬਹੁਤ ਵੱਧ ਰਹੀ ਆ, ਇੰਨੀ ਵੱਧ ਰਹੀ ਆ ਕਿ ਇਹਨਾਂ ਉੱਪਰ ਕਾਬੂ ਪਾ ਸਕਣਾ ਬੜਾ ਮੁਸ਼ਕਲ ਹੈ। ਇਹ ਇਸ ਵਿਸ਼ੇ ਉੱਤੇ ਵੀ ਗੱਲ ਕਰਾਂਗੇ ਤੇ ਆਪਾਂ ਇਸ ਵਿਸ਼ੇ ਤੇ ਵੀ ਗੱਲ ਕਰਾਂਗੇ ਕਿ ਜਿਸ ਤਰ੍ਹਾਂ ਬਾਲ ਵੀਰ ਦਾ ਦਿਨ ਜਿਹੜਾ ਉਹ ਸਾਹਿਬਜ਼ਾਦਿਆਂ ਦੇ ਦੇ ਰੂਪ ਵਿੱਚ ਉੱਥੇ ਮਨਾਇਆ ਜਾਣਾ ਹੁੰਦਾ ਆ ਕੇਂਦਰ ਸਰਕਾਰ ਵੱਲੋਂ, ਉੱਥੇ ਅਸੀਂ ਇਸ ਸਰਕਾਰ ਦੇ ਇਸ ਮਕਸਦ ਲਈ ਕੋਈ ਆਪਣੀ ਸਹਿਮਤੀ ਨਹੀਂ ਦਿੰਦੇ ਔਰ ਅਸੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਦਿਨ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਵਜੋਂ ਇਹ ਮਨਾਇਆ ਜਾਣਾ ਚਾਹੀਦਾ ਆ। ਇਸ ਵਿਸ਼ੇ ਉੱਤੇ ਵੀ ਗੱਲ ਕਰਾਂਗੇ। ਤੋ ਅਪਡੇਟ ਕੀ ਹੈ ਡੀਆਈਜੀ ਜਿਹੜੇ ਅੰਡਰ ਅਰੈਸਟ ਹੈ ਸਰਦਾਰ ਹਰਚਰਨ ਸਿੰਘ ਭੁੱਲਰ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਆਪਾਂ ਕਰਾਂਗੇ। ਸੋ ਹੁਣ ਦੇਖਣਾ ਇਹ ਆ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ CANADA ਵਿੱਚ ਹੋ ਰਹੀਆਂ ਫਿਰੌਤੀਆਂ ਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਕੰਮ ਜਿਹੜਾ ਬਹੁਤ ਲੰਬੇ ਸਮੇਂ ਤੋਂ ਹੋ ਰਿਹਾ ਆ, ਫਿਰੌਤੀਆਂ ਦੇਣ ਮੰਗਣ ਵਾਲਾ, ਜਿਹਦੇ ਵਿੱਚ ਕੁਝ ਇੱਕ ਬੰਦੇ ਦੀ ਮੈਨੂੰ ਯਾਦ ਹੈ ਕਿ ਜਦੋਂ ਖਬਰਾਂ ਆਉਂਦੀਆਂ ਤਾਂ ਉਹਦੇ ਵਿੱਚ ਦੱਸਿਆ ਜਾਂਦਾ ਆ ਕਿ ਫਲਾਣੇ ਪੰਜਾਬੀ ਮੂਲ ਦੇ ਜਿਹੜੇ ਮੁੰਡੇ ਆ ਉਹ ਵੀ ਫਿਰੌਤੀਆਂ ਮੰਗਦੇ ਫੜੇ ਗਏ ਔਰ ਉਹਨਾਂ ਨੂੰ ਜੇਲ੍ਹ ਦੇ ਪਿੱਛੇ ਵੀ ਡੱਕ ਦਿੱਤਾ ਗਿਆ ਜਾਂ ਕਿ ਉਹਨਾਂ ਵਿੱਚੋਂ ਬਹੁਤ ਸਾਰਿਆਂ ਨੂੰ ਰਿਹਾ ਵੀ ਕੀਤਾ ਗਿਆ ਬੇਲ ਦੇ ਉੱਤੇ। ਸੋ ਇਹ ਫਿਰੌਤੀਆਂ ਦਾ ਸਿਲਸਿਲਾ ਜਿਹੜਾ ਉਹ CANADA ਵਿੱਚ ਇੰਨਾ ਵੱਧ ਗਿਆ ਆ ਕਿ ਹਾਲ ਦੀ ਘੜੀ ਦੋ ਸੌ ਸਤਾਹਠ ਕੇਸ ਜਿਹੜੇ ਆ ਫਿਰੌਤੀਆਂ ਦੇ ਉਹ ਸਾਹਮਣੇ ਆਏ ਆ। ਔਰ ਅਮਨ ਕਾਨੂੰਨ ਕਾਇਮ ਰੱਖਣ ਦੇ ਬਾਰੇ ਬਿੱਲ ਸੀ ਜਿਹੜਾ ਇੱਕ ਬਿੱਲ ਆ ਉਹ ਸੀ ਟੂ, ਸੀ ਟਵੈਲਵ ਤੇ ਸੀ ਚੌਦਾਂ ਸੰਸਦ ਵਿੱਚ ਇਹ ਪੇਸ਼ ਕੀਤਾ ਗਿਆ ਆ, ਜਿਹੜਾ ਇਹਨਾਂ ਫਿਰੌਤੀਆਂ ਨੂੰ ਰੋਕਣ ਦੇ ਲਈ ਕੋਈ ਹੋਰ ਕਾਨੂੰਨੀ ਚਾਰਾ ਕਰਨ ਦੇ ਲਈ ਇਹ ਸੰਸਦ ਦੇ ਵਿੱਚ ਪਿਆ ਆ। ਔਰ ਸੰਸਦ ਇੱਥੇ ਆਪਣੇ ਲੋਕਾਂ ਨੇ, ਪੰਜਾਬੀ ਮੂਲ ਦੇ ਲੋਕਾਂ ਨੇ ਜਿਹੜੇ CANADA ਵਿੱਚ ਰਹਿੰਦੇ ਆ ਔਰ ਜਿੱਥੇ ਖਾਸ ਤੌਰ ਦੇ ਉੱਤੇ ਪੰਜਾਬੀਆਂ ਦੀ ਬਹੁਤ ਵਸੋਂ ਆ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਅਮਨਦੀਪ ਸਿੰਘ ਅਮਨਦੀਪ ਸੋਢੀ, ਸੋਨੀਆ ਸਿੱਧੂ ਤੇ ਸੈਕਟਰੀ ਆਫ ਸਟੇਟ ਰੂਬੀ ਸਹੂਤਾ ਸਹੋਤਾ ਵੀ ਸ਼ਾਮਲ ਹੋਏ। ਔਰ ਉਹਨਾਂ ਨੇ World Sikh Organisation, Ontario Gurdwara Committee ਤੇ ਸਿੱਖ ਫੈਡਰੇਸ਼ਨ ਬੀਸੀ ਦੇ ਨੁਮਾਇੰਦਿਆਂ ਨੇ ਵੀ ਉਸ ਮੀਟਿੰਗ ਵਿੱਚ ਹਿੱਸਾ ਲਿਆ ਔਰ ਖੁਦ ਕੇ ਇਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਕਿਸ ਤਰ੍ਹਾਂ ਇਸ ਖੇਤਰ ਦੇ ਵਿੱਚ ਫਿਰੌਤੀਆਂ ਮੰਗਣ ਵਾਲੇ ਲੋਕਾਂ ਦਾ ਖਾਤਮਾ ਹੋ ਸਕੇਗਾ ਜਾਂ ਉਹਦੇ ਉੱਤੇ ਕੀ ਕੀ ਪ੍ਰੋਗਰਾਮ ਜਿਹੜੇ ਆ ਹੋਰ ਉਲੀਕੇ ਜਾਣੇ ਚਾਹੀਦੇ ਆ ਔਰ ਸਰਕਾਰ ਵੱਲੋਂ ਵੀ ਕੀ ਕਿਹੜੇ ਕਿਹੜੇ ਯਤਨ ਕਰਨ ਦੇ ਲਈ ਰਿਕਮੈਂਡੇਸ਼ਨ ਇਸ ਮੀਟਿੰਗ ਵੱਲੋਂ ਦਿੱਤੀ ਗਈ ਆ। ਖੈਰ, ਦੇਖਣਾ ਇਹ ਬਾਕੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਜਿਹੜੀਆਂ ਫਿਰੌਤੀਆਂ ਮੰਗਣ ਦੇ ਕੇਸ ਜਿਹੜੇ ਆ ਪਹਿਲਾਂ ਨਾਲੋਂ ਜ਼ਿਆਦਾ ਵਧੇ ਆ ਜਾਂ ਪਹਿਲਾਂ ਨਾਲੋਂ ਘਟੇ ਆ, ਇਹ ਦੇਖਣਾ ਹਜੇ ਬਾਕੀ ਆ। ਖੈਰ, ਕੁਝ ਵੀ ਹੋਵੇ, ਆਪਣੇ ਪੰਜਾਬੀ ਮੂਲ ਦੇ ਲੋਕ ਜਿਹੜੇ ਆ ਪਰਿਵਾਰਾਂ ਸਮੇਤ ਉੱਥੇ ਰਹਿ ਰਹੇ ਆ, ਉਹ ਬੜੀ ਡਰ ਤੇ ਸਹਿਮ ਦੇ ਮਾਹੌਲ ਵਿੱਚ ਰਹਿ ਰਹੇ ਆ, ਕਿਉਂਕਿ ਫਿਰੌਤੀਆਂ ਦਾ ਜਿਹੜਾ ਕੇਸ ਆ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਆ, ਕੋਈ ਘਟਣ ਦਾ ਨਾਮ ਨਹੀਂ ਲੈ ਰਿਹਾ। ਸੋ ਇਹਦੇ ਉੱਤੇ ਡੂੰਘਾ ਜਿਹੜਾ ਵਿਚਾਰ ਵਟਾਂਦਰਾ ਕਰਕੇ ਸਰਕਾਰ ਦੇ ਕਰਿੰਦਿਆਂ ਨੂੰ ਮਿਲਣਾ ਚਾਹੀਦਾ ਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਫਿਰੌਤੀਆਂ ਵਾਲਾ ਸਿਲਸਿਲਾ ਆ ਉਹ ਬੰਦ ਹੋ ਸਕੇ। ਔਰ ਦੂਸਰੀ ਗੱਲ ਜਿਹੜੀ ਮੈਂ ਕਰਨੀ ਆ ਕਿ ਇਸ ਮਹੀਨੇ ਦੇ ਅਖੀਰ ਵਿੱਚ ਹਜ਼ਾਰਾਂ ਐਚ ਵਨ ਬੀ ਵੀਜ਼ਾ ਲੈਣ ਦੇ ਲਈ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਗਏ ਦਿੱਤੀਆਂ ਹਨ। ਉਹ ਉਹ ਇਸ ਕਰਕੇ ਕਿ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟਾਂ ਪਾਉਂਦੇ ਆ, ਇਹ ਰੋਕਣ ਦਾ ਜਿਹੜਾ ਵੀਜ਼ਾ ਦੇਣਾ ਰੋਕਣ ਦੇ ਲਈ ਇਹ ਇਸ ਕਰਕੇ ਵੀ ਰੋਕਿਆ ਜਾ ਰਿਹਾ ਆ ਕਿਉਂਕਿ ਜਿਹੜੇ ਜਿਹੜੇ ਵੀ ਲੋਕਾਂ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਆ ਵੀਜ਼ਾ ਲੈਣ ਦੇ ਲਈ, ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਝ ਵੀ ਉਹਨਾਂ ਦੀਆਂ ਪੋਸਟਾਂ ਪੋਸਟਾਂ ਉਹ ਪਾ ਰਹੇ ਆ, ਉਹਨਾਂ ਦੇ ਬਾਰੇ ਉਹ ਘੋਖ ਪੜਤਾਲ ਕੀਤੀ ਜਾਵੇਗੀ ਔਰ ਫਿਰ ਜਿਹੜੀ ਅੱਗੇ ਵਾਸਤੇ ਕੋਈ ਉਹਦੀ ਛਾਣਬੀਣ ਕਰਕੇ ਕੋਈ ਅਗਲਾ ਜਿਹੜਾ ਉਹ ਫੈਸਲਾ ਸਰਕਾਰ ਵੱਲੋਂ ਕੀਤਾ ਜਾਵੇਗਾ। ਹਾਲ ਦੀ ਘੜੀ ਜਿੰਨੇ ਵੀ ਲੋਕਾਂ ਨੇ ਪਹਿਲਾਂ ਐਪਲੀਕੇਸ਼ਨਾਂ ਦਿੱਤੀਆਂ ਔਰ ਜਿਨ੍ਹਾਂ ਵਿੱਚੋਂ ਬਹੁਤ ਸਾਰਿਆਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਵੀ ਗਿਆ, ਲੇਕਿਨ ਉਹਨਾਂ ਬਾਰੇ ਇਹ ਸਾਰਾ ਸਿਲਸਿਲਾ ਜਿਹੜਾ ਹਾਲ ਦੀ ਘੜੀ ਇੰਟਰਵਿਊ ਵੀ ਰੋਕੀਆਂ ਗਈਆਂ ਔਰ ਹੋਰ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਉਹ ਜਿਹੜੇ ਉਮੀਦਵਾਰਾਂ ਨੇ ਇੰਟਰਵਿਊ ਦੇਣ ਲਈ ਆਉਣਾ ਸੀ, ਉਹਨਾਂ ਨੂੰ ਵੀ ਈਮੇਲ ਦੇ ਰਾਹੀਂ ਜਾਣਕਾਰੀ ਦਿੱਤੀ ਗਈ। ਔਰ ਅਗਲੇ ਸਾਲ ਮਈ ਮਹੀਨੇ ਤੱਕ ਪਚਾਸੀ ਹਜ਼ਾਰ ਵੀਜ਼ਾ ਅਰਜ਼ੀਆਂ ਜਿਹੜੀਆਂ ਆ ਉਹ ਸਰਕਾਰ ਨੇ ਰੱਦ ਕਰ ਦਿੱਤੀਆਂ ਔਰ ਇਹ ਅੰਕੜਾ ਜਿਹੜਾ ਪਿਛਲੇ ਸਾਲ ਰੱਦ ਹੋਏ ਬਿਨੈ ਪੱਤਰਾਂ ਨਾਲੋਂ ਦੁੱਗਣੀਆਂ ਹੈ। ਜਿੰਨੀਆਂ ਇਹ ਪਚਾਸੀ ਹਜ਼ਾਰ ਦਾ ਵੀਜ਼ਾ ਲੈਣ ਲਈ ਐਪਲੀਕੇਸ਼ਨਾਂ ਆਈਆਂ, ਉਹ ਸਾਰੀਆਂ ਤਾਂ ਰੱਦ ਕਰ ਦਿੱਤੀਆਂ ਗਈਆਂ ਔਰ ਜਿਨ੍ਹਾਂ ਦੇ ਰਿਜ਼ਲਟ ਆਉਣੇ ਅਜੇ ਬਾਕੀ ਆ, ਉਹਨਾਂ ਨੂੰ ਈਮੇਲ ਰਾਹੀਂ ਵੀ ਜਾਣਕਾਰੀ ਦਿੱਤੀ ਗਈ ਆ ਕਿ ਇਸ ਤੋਂ ਉਪਰੰਤ ਜਿਹੜਾ ਇਹ ਉਹਨਾਂ ਦੇ ਕੇਸਾਂ ਉੱਪਰ ਜਿਹੜਾ ਜਿਹੜੀ ਤਫਤੀਸ਼ ਹੈ ਉਹ ਕੀਤੀ ਜਾਵੇਗੀ। ਹੁਣ ਇੱਕ ਬੜਾ ਅਜੀਬ ਜਿਹਾ ਵਿਸ਼ਾ ਆ, ਉਸ ਵਿਸ਼ੇ ਦੇ ਅਨੁਸਾਰ ਜਿਹੜੀ ਸਾਡੇ ਦੇਸ਼ ਦੀ ਆਬਾਦੀ ਆ, ਉਹ ਆਬਾਦੀ ਦੇ ਵਿੱਚ ਜਿੰਨੇ ਵੀ ਨੌਜਵਾਨ ਆ ਉਹ ਬੁਢਾਪੇ ਵੱਲ ਬਹੁਤ ਜ਼ੋਰ ਸ਼ੋਰ ਦੇ ਨਾਲ ਅੱਗੇ ਵੱਧ ਰਹੇ ਆ ਔਰ ਇਹ ਦੋ ਹਜ਼ਾਰ ਛੱਤੀ ਤੱਕ ਇਹ ਜਿਹੜੇ ਬਜ਼ੁਰਗਾਂ ਦੀ ਗਿਣਤੀ ਆ ਉਹ ਬਾਈ ਸੌ ਚੁਹੱਤਰ ਕਰੋੜ ਜਿਹੜੇ ਆ ਉਹ ਹੋਣ ਦਾ ਅੰਦਾਜ਼ਾ ਹੈ। ਮਤਲਬ ਨੌਜਵਾਨ ਮੁੰਡੇ ਕੁੜੀਆਂ ਦੇ ਮੁਕਾਬਲੇ ਤੇ ਜਿਹੜੇ ਬਜ਼ੁਰਗਾਂ ਦੀ ਗਿਣਤੀ ਆ ਉਹ ਬਾਈ ਸੌ ਚੁਹੱਤਰ ਹੋਣ ਦਾ ਅੰਦਾਜ਼ਾ ਆ। ਔਰ ਇਸੇ ਤਰ੍ਹਾਂ ਸੱਠ ਸਾਲ ਤੇ ਉਸ ਤੋਂ ਵੱਧ ਉਮਰ ਦੇ ਲੋਕਾਂ ਦੀ ਗਿਣਤੀ ਜਿਹੜੀ ਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਦਸ ਪੁਆਇੰਟ ਸੋਲਾਂ ਕਰੋੜ ਤੋਂ ਵੀ ਇਹ ਵੱਧ ਵੱਧ ਜਾਊਗੀ ਔਰ ਦੋ ਹਜ਼ਾਰ ਛੱਤੀ ਦੇ ਵਿੱਚ ਬਾਈ ਪੁਆਇੰਟ ਚੁਹੱਤਰ ਕਰੋੜ ਜਿਹੜੀ ਇਹ ਗਿਣਤੀ ਆ, ਇਹ ਇੰਨੀ ਗਿਣਤੀ ਹੋ ਜਾਣ ਦੀ ਸੰਭਾਵਨਾ ਆ। ਔਰ ਇੰਨੇ ਹੀ ਸਮੇਂ ਵਿੱਚ ਕੁੱਲ ਆਬਾਦੀ ਵਿੱਚ ਉਹਨਾਂ ਦੀ ਭਾਈਵਾਲ ਜਿਹੜੀ ਆ ਉਹ ਅੱਠ ਪੁਆਇੰਟ ਚਾਰ ਪਰਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਨੌ ਪਰਸੈਂਟ ਹੋਣ ਦਾ ਅਨੁਮਾਨ ਹੈ। ਮਤਲਬ ਕਹਿਣ ਦਾ, ਕੁਝ ਸਮੇਂ ਬਾਅਦ ਤੁਹਾਨੂੰ ਦੇਸ਼ ਅੰਦਰ ਕੇਵਲ ਸੀਨੀਅਰ ਸਿਟੀਜ਼ਨ ਹੀ ਦੇਖਣਗੇ ਦਿਸਣਗੇ, ਜਦ ਕਿ ਨੌਜਵਾਨਾਂ ਦੀ ਗਿਣਤੀ ਬਹੁਤ ਉਹਨਾਂ ਦੇ ਮੁਕਾਬਲੇ ਤੇ ਘੱਟ ਹੋਵੇਗੀ। ਔਰ ਉੱਥੇ ਦੋ ਹਜ਼ਾਰ ਛੱਤੀ ਦੇ ਵਿੱਚ ਇੱਕ ਅੰਦਾਜ਼ਨ ਅੰਦਾਜ਼ੇ ਅਨੁਸਾਰ ਇੱਕ ਸੌ ਤਰਵੰਜਾ ਕਰੋੜ ਇਹਦੀ ਆਬਾਦੀ ਜਿਹੜੀ ਆ ਸੀਨੀਅਰ ਸਿਟੀਜ਼ਨ ਦੀ ਹੋਵੇਗੀ। ਔਰ ਨੀਤੀ ਕਮਿਸ਼ਨ ਦੇ ਅਨੁਸਾਰ, ਜਿਹੜਾ ਪਲਾਨਿੰਗ ਕਮਿਸ਼ਨ ਆ, ਉਹਦੇ ਅਨੁਸਾਰ ਵੀਹ ਸੌ ਪੰਜਾਹ ਤੱਕ ਹਰ ਪੰਜਵਾਂ ਆਦਮੀ ਜਿਹੜਾ ਆ ਉਹ ਸੀਨੀਅਰ ਸਿਟੀਜ਼ਨ ਹੋਵੇਗਾ। ਔਰ ਕਮਿਸ਼ਨ ਨੇ ਇਹ ਵੀ ਦੱਸਿਆ ਆ ਕਿ ਵੀਹ ਸੌ ਪੰਜਾਹ ਤੱਕ ਕੁੱਲ ਆਬਾਦੀ ਦੇ ਉੱਨੀ ਪੁਆਇੰਟ ਪੰਜ ਪਰਸੈਂਟ ਜਿਹੜੇ ਬਜ਼ੁਰਗ ਆ ਉਹ ਹੋਣਗੇ, ਜਿਹੜੇ ਅੱਜ ਤੱਕ ਦਸ ਫੀਸਦੀ ਹਨ। ਮਤਲਬ ਕਹਿਣ ਦਾ, ਇਹ ਜਿਹੜੀ ਆਬਾਦੀ ਆ ਸੀਨੀਅਰ ਸਿਟੀਜ਼ਨ ਦੀ, ਇਹ ਇਸ ਹੱਦ ਤੱਕ ਤੇਜ਼ੀ ਨਾਲ ਵੱਧ ਰਹੀ ਆ ਕਿ ਕੋਈ ਵਕਤ ਐਸਾ ਵੀ ਆਵੇਗਾ ਜਦ ਜਿਹੜੇ ਸੀਨੀਅਰ ਸਿਟੀਜ਼ਨ ਆ ਉਹਨਾਂ ਦੀ ਗਿਣਤੀ ਵੱਧ ਜਾਵੇਗੀ ਔਰ ਉਹਨਾਂ ਦੇ ਵਿੱਚ ਨੌਜਵਾਨਾਂ ਦੀ ਗਿਣਤੀ ਜਿਹੜੀ ਆ ਉਹਨਾਂ ਕੁੱਲ ਪਾਪੂਲੇਸ਼ਨ ਦੇ ਵਿੱਚ ਇੱਕ ਬਹੁਤ ਥੋੜ੍ਹੀ ਹੋਵੇਗੀ। ਔਰ ਜਿਹਦੇ ਬਾਰੇ ਸਰਕਾਰ ਨੂੰ ਕੋਈ ਨਾ ਕੋਈ ਯਤਨ ਇਹ ਕਰਨਾ ਚਾਹੀਦਾ ਆ ਕਿ ਨੌਜਵਾਨਾਂ ਦੀ ਗਿਣਤੀ ਵਧਾਈ ਜਾਵੇ ਔਰ ਜਿਹੜੇ ਬਜ਼ੁਰਗ ਆ, ਸੀਨੀਅਰ ਸਿਟੀਜ਼ਨ, ਉਹਨਾਂ ਦੀ ਵੱਧ ਰਹੀ ਗਿਣਤੀ ਨੂੰ ਰੋਕਿਆ ਜਾਵੇ। ਹੁਣ ਅਗਲੀ ਗੱਲ ਜਿਹੜੀ ਮੈਂ ਕਰ ਰਿਹਾ ਹਾਂ ਉਹ ਹੈ ਪਾਕਿਸਤਾਨ ਦੇ ਵਿੱਚ ਇੱਕ ਸੁਖਦੇਵ ਸਿੰਘ ਉਰਫ ਨਿਹੰਗ, ਉਹ ਨਿਹੰਗ ਬਾਣੇ ਵਿੱਚ ਰਹਿੰਦਾ ਸੀ ਔਰ ਜਿਸ ਨੂੰ ਅੱਤਵਾਦੀ ਵਿਰੋਧੀ ਕਾਰਵਾਈਆਂ ਨੂੰ ਰੋਕਣ ਦੇ ਲਈ ਜਿਹੜੀ ਸੰਸਥਾ ਆ ਜਾਂ ਜਿਹੜੀ ਏਜੰਸੀ ਆ, ਉਹਨਾਂ ਨੇ ਉੱਥੋਂ ਉਹਦੇ ਘਰ ਤੋਂ ਚੁੱਕ ਲਿਆ ਆ ਔਰ ਅਜੇ ਤੱਕ ਵੀ ਉਹਦਾ ਥਹੁ ਪਤਾ ਨਹੀਂ ਲੱਗ ਸਕਿਆ ਕਿ ਉਹ ਕਿੱਥੇ ਹੈ ਕਿ ਕਿੱਥੇ ਨਹੀਂ। ਔਰ ਇਹ ਉਹਨਾਂ ਉਹਦੇ ਉੱਪਰ ਦੋਸ਼ ਹੈ ਕਿ ਉਹਦੇ ਨਾਲ ਬਾਰਾਂ ਸ਼ੱਕੀ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਇਹ ਸੁਖਦੇਵ ਸਿੰਘ ਦੇ ਉੱਪਰ ਦੋਸ਼ ਹੈ ਕਿ ਉਹਨੇ ਆਪਰੇਸ਼ਨ ਸਿੰਦੂਰ ਦੇ ਚੱਲਦੇ ਇੰਡੀਆ ਗੌਰਮੈਂਟ ਦਾ ਸਾਥ ਦਿੱਤਾ ਸੀ, ਜਿਸ ਤਰ੍ਹਾਂ ਅਕਸਰ ਪੁਲਿਸ ਵਾਲੇ ਕਰਦੇ ਹੀ ਆ ਆਪਣੇ ਝੂਠੇ ਸੱਚੇ ਕੇਸ ਪਾਉਣ ਦੇ ਲਈ। ਔਰ ਉਹਨਾਂ ਨੂੰ ਇਹ ਉਹਨਾਂ ਦੀ ਘਰ ਵਾਲੀ ਨੂੰ ਵੀ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦੇ ਹਸਬੈਂਡ ਨੂੰ ਕਿੱਥੇ ਲਿਜਾ ਕੇ ਰੱਖਿਆ ਗਿਆ ਆ, ਕਿੱਥੇ ਉਸ ਦਾ ਉਸ ਦੀ ਰਿਹਾਇਸ਼ ਹੈ। ਕਿਉਂਕਿ ਜਿਹੜਾ ਇਹ ਸੁਖਦੇਵ ਸਿੰਘ ਹੈ, ਇਹ ਇੱਕ ਈਸਾਈ ਤੋਂ ਆਪਣਾ ਧਰਮ ਬਦਲ ਕੇ ਸਿੱਖੀ ਵੱਲ ਦੇ ਪਾਸੇ ਆਇਆ ਆ ਔਰ ਉਹਨੂੰ ਅੱਤਵਾਦੀ ਵਿਰੋਧੀ ਫਰੰਟ ਜਿਹੜਾ ਆ ਜਾਂ ਕੋਈ ਏਜੰਸੀ ਆ, ਉਹਨੇ ਇਹ ਇਹ ਉਹਦੇ ਉੱਪਰ ਇੰਨਾ ਟੌਰਚਰ ਕੀਤਾ ਦੱਸਿਆ ਜਾ ਰਿਹਾ ਆ, ਜਿਹਦੇ ਨਾਲ ਉਹ ਇਹ ਗੱਲ ਏਜੰਸੀ ਨੂੰ ਦੱਸ ਸਕੇ ਕਿ ਕੀ ਕੀ ਇੰਡੀਆ ਦੇ ਬਾਰੇ ਜਾਣਕਾਰੀ ਉਹ ਉਹਦੇ ਕੋਲ ਹੈ ਜਾਂ ਉਹ ਪੈਦਾ ਕਰ ਸਕਦਾ ਆ। ਉਹਦੇ ਲਈ ਉਹਦਾ ਕੰਮ ਕਾਰ ਜਿਹੜਾ ਉਹਦੇ ਉਹਦੇ ਉੱਤੇ ਲਾਇਆ ਜਾ ਰਿਹਾ ਆ। ਪਰ ਉਹ ਸੁਖਦੇਵ ਸਿੰਘ ਅੱਜ ਤੱਕ ਇਸ ਏਜੰਸੀ ਦੇ ਅੜਿੱਕੇ ਆ ਕੇ ਆਪਣਾ ਕੋਈ ਵੀ ਗੱਲ ਜਿਹੜੀ ਆ ਉਹਨੂੰ ਦੱਸਣ ਦੇ ਲਈ ਇਨਕਾਰ ਕਰਦਾ ਆਇਆ ਆ। ਅਸੀਂ ਘੱਟੋ ਘੱਟ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਇਸ ਨੌਜਵਾਨ ਨੂੰ ਰਿਹਾ ਕਰਵਾਉਣ ਦੇ ਲਈ ਉੱਥੇ ਦੀਆਂ ਸਿਕਿਉਰਿਟੀ ਏਜੰਸੀਆਂ ਜਾਂ ਅੱਤਵਾਦੀ ਵਿਰੁੱਧ ਜਿਹੜਾ ਕਮਿਸ਼ਨ ਹੈ ਜਾਂ ਏਜੰਸੀ ਆ, ਉਹਨਾਂ ਕੋਲੋਂ ਛੁਡਵਾ ਕੇ ਉਹਦੇ ਪਰਿਵਾਰ ਦੇ ਵਿੱਚ ਭੇਜਿਆ ਜਾਵੇ। ਔਰ ਹੁਣ ਜਿਹੜਾ ਇੰਡੀਆ ਦੇ ਵਿੱਚ ਹੀ ਨਹੀਂ ਕਿ ਦੁਨੀਆ ਭਰ ਦੇ ਵਿੱਚ ਇੱਕ ਐਸਾ ਦੁਖਾਂਤ ਹੈ ਕਿ ਅੱਧੀ ਦੁਨੀਆ ਦੀ ਆਪ ਆਬਾਦੀ ਜਿਹੜੀ ਆ, ਉਹਨਾਂ ਦਾ ਆਰਥਿਕ ਨਾ ਬਰਾਬਰੀ ਨਾਲ ਉਹ ਜੂਝ ਰਹੀ ਆ। ਮੇਰੇ ਕਹਿਣ ਦਾ ਮਤਲਬ ਆ, ਆਰਥਿਕ ਨਾ ਨਾ ਬਰਾਬਰੀ ਜਿਹੜੀ ਆ ਉਹ ਤਾਂ ਸਾਡੇ ਸਮਾਜ ਦੇ ਵਿੱਚ ਆਮ ਦੇਖੀ ਜਾ ਸਕਦੀ ਹੈ, ਪਰ ਅਜੇ ਵੀ ਜਿਹੜੀ ਅੱਧੀ ਦੁਨੀਆ ਆ ਇਸ ਆਬਾਦੀ ਨੂੰ ਰੋਕਣ ਦੇ ਲਈ ਕੋਈ ਆਪਣਾ ਜਿਹੜਾ ਯੋਗਦਾਨ ਹੈ ਉਹ ਵੀ ਪਾਈ ਪਾਇਆ ਜਾ ਰਿਹਾ ਉਹਨਾਂ ਵੱਲੋਂ। ਔਰ ਉੱਨੀ ਸੌ ਨੱਬੇ ਤੋਂ ਬਾਅਦ ਦੁਨੀਆ ਭਰ ਵਿੱਚ ਚੁਰਾਨਵੇਂ ਫੀਸਦੀ ਵਾਧੇ ਦੇ ਬਾਵਜੂਦ ਵੀ ਅੱਧੀ ਦੁਨੀਆ ਅਜੇ ਤੱਕ ਆਰਥਿਕ ਨਾ ਬਰਾਬਰੀ ਦੇ ਨਾਲ ਉਹ ਜੂਝ ਰਹੀ ਹੈ। ਸੋ ਅਗਲੀ ਗੱਲ ਜਿਹੜੀ ਮੈਂ ਕਰਨੀ ਆ ਉਹ ਹੈ ਕਿ ਕੇਂਦਰ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਕ ਵੀਰ ਬਾਲ ਦਿਵਸ ਮਨਾਉਣ ਦਾ ਐਲਾਨ ਕੀਤਾ ਗਿਆ ਆ। ਔਰ ਦਰਅਸਲ ਦੇ ਵਿੱਚ ਕੋਈ ਵੀ ਸਿੱਖ ਜਿੱਥੇ ਵੀ ਉਹ ਬੈਠਾ ਆ ਜਾਂ ਜਿੱਥੇ ਵੀ ਉਹ ਰਹਿੰਦਾ ਆ, ਉਹਨੂੰ ਇਹ ਨਾਮ ਜਿਹੜਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਵਾਰਾ ਨਹੀਂ ਖਾਂਦਾ। ਉਹ ਚਾਹੁੰਦੇ ਆ ਕਿ ਇਸ ਦਿਨ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਵਜੋਂ ਮਨਾਇਆ ਜਾਣਾ ਚਾਹੀਦਾ ਹੈ ਔਰ ਨਾ ਕਿ ਇਹਦੇ ਬਾਰੇ ਕੋਈ ਹੋਰ ਨਾਂ ਦੱਸ ਕੇ ਉਹਨੂੰ ਰੱਖਿਆ ਜਾਵੇ। ਸੋ ਸਮੁੱਚੇ ਸਿੱਖ ਭਾਈਚਾਰੇ ਦੀ ਬੇਨਤੀ ਆ ਕਿ ਇਸ ਦਿਨ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਵਜੋਂ ਮਨਾਇਆ ਜਾਣਾ ਚਾਹੀਦਾ ਹੈ। ਸੋ ਅੱਗੇ ਤੇ ਲਾਸਟ ਗੱਲ ਹੈ ਡੀਆਈਜੀ ਸਰਦਾਰ ਹਰਚੰਦ ਸਿੰਘ ਭੁੱਲਰ ਨੂੰ, ਭੁੱਲਰ ਦੇ ਬਾਰੇ ਔਰ ਉਹਨਾਂ ਦੇ ਉੱਪਰ ਜਿਹੜੀ ਏਜੰਸੀ ਕੰਮ ਕਰ ਰਹੀ ਆ ਸੀਬੀਆਈ, ਉਹਨਾਂ ਨੇ ਜਿਹੜੇ ਭੁੱਲਰ ਸਾਹਿਬ ਦੇ ਅੱਠ ਅਕਾਊਂਟਸ ਆ, ਉਹਨਾਂ ਵਿੱਚੋਂ ਪੰਜ ਖਾਤੇ ਜਿਹੜੇ ਆ ਡੀਫਰੀਜ਼ ਕਰ ਦਿੱਤੇ ਆ, ਤਾਂ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਵਿੱਚੋਂ ਪੈਸੇ ਆਦਿ ਕਢਾ ਕੇ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਚਲਾਉਣ। ਔਰ ਇਹਦੇ ਵਿੱਚ ਜਿਹੜੇ ਤਿੰਨ ਖਾਤੇ ਜਿਹੜੇ ਆ ਉਹ ਹਜੇ ਰਹਿ ਗਏ ਆ ਉਹਨਾਂ ਦੇ ਸਪੁਰਦ ਕਰਨ ਨੂੰ, ਉਹ ਅਠਾਰਾਂ ਦਸੰਬਰ ਨੂੰ ਉਹਦੇ ਉੱਪਰ ਬਹਿਸ ਹੋ ਕੇ ਉਹ ਵੀ ਦੱਸਿਆ ਜਾ ਰਿਹਾ ਆ ਕਿ ਉਹਨਾਂ ਦੇ ਹਵਾਲੇ ਉਹ ਕਰ ਦਿੱਤੇ ਜਾਣਗੇ। ਸੋ ਹਾਲ ਦੀ ਘੜੀ ਇਹੋ ਜਿਹੇ ਜਿਹੜੇ ਮੁੱਦੇ ਸੀ, ਜਾਣਕਾਰੀ ਵਾਲੇ ਵੀ ਮੁੱਦੇ ਸੀ, ਉਹ ਤੁਹਾਡੇ ਸਾਰਿਆਂ ਦੇ ਰੂਬਰੂ ਕੀਤੇ ਗਏ ਹਨ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਮੁੱਦਿਆਂ ਦੇ ਉੱਪਰ ਕੀ ਕੀ ਕਾਰਵਾਈ ਭਵਿੱਖ ਵਿੱਚ ਹੁੰਦੀ ਹੈ ਜਾਂ ਕੀ ਕੀ ਕਾਰਵਾਈ ਉਸ ਉੱਪਰ ਹੋਣ ਦਾ ਨਾਮ ਨਹੀਂ ਲੈ ਰਹੀ। ਸੋ ਇਹਨਾਂ ਹੀ ਗੱਲਾਂ ਦੇ ਨਾਲ।